ਫਿਰੋਜ਼ਪੁਰ ਜ਼ਿਲ੍ਹੇ ਦੇ ਬਾਰਡਰ ਇਲਾਕਿਆਂ ਦੇ ਵਿੱਚ ਹੜ੍ਹ ਦਾ ਪਾਣੀ ਦਾਖਲ ਹੋਣ ਤੋਂ ਬਾਅਦ ਕਈ ਪਰਿਵਾਰਾਂ ਨੂੰ ਰਾਹਤ ਕੈਂਪਾਂ ਦੇ ਵਿੱਚ ਠਹਿਰਾਇਆ ਜਾ ਰਿਹਾ ਹੈ। ਇਹਨਾਂ ਵਿੱਚੋਂ government senior secondary school Bareke ਦੇ ਵਿੱਚ ਬਣਾਇਆ ਗਿਆ ਰਾਹਤ ਕੈਂਪ ਖਾਸ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ। ਇੱਥੇ ਨਾ ਸਿਰਫ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਰਹਿਣ ਤੇ ਖਾਣ ਪੀਣ ਦੀ ਸਹੂਲਤ ਦਿੱਤੀ ਜਾ ਰਹੀ ਹੈ, ਸਗੋਂ ਬੱਚਿਆਂ ਦੀ ਪੜ੍ਹਾਈ ਨੂੰ ਰੁਕਣ ਨਹੀਂ ਦਿੱਤਾ ਜਾ ਰਿਹਾ। ਸਿੱਖਿਆ ਵਿਭਾਗ ਦੇ ਅਧਿਕਾਰੀ ਅਤੇ ਅਧਿਆਪਕ ਖੁਦ ਕੈਂਪ ਦੇ ਵਿੱਚ ਮੌਜੂਦ ਰਹਿ ਕੇ ਬੱਚਿਆਂ ਨੂੰ ਸਿੱਖਿਆ ਦੇ ਰਹੇ ਨੇ। ਖਾਸ ਕਰਕੇ ਕੰਪਿਊਟਰ ਦੀ ਸਿੱਖਿਆ ਉੱਪਰ ਜ਼ਿਆਦਾ ਧਿਆਨ ਦਿੱਤਾ ਜਾ ਰਿਹਾ ਹੈ ਤਾਂ ਜੋ ਇਹ ਬੱਚੇ ਨਵੀਂ ਟੈਕਨੋਲੋਜੀ ਨਾਲ ਜੁੜੇ ਰਹਿਣ। ਇਸ ਤੋਂ ਇਲਾਵਾ ਹੋਰ ਵਿਸ਼ਿਆਂ ਉੱਤੇ ਵੀ ਕਲਾਸਾਂ ਲਗਾ ਕੇ ਬੱਚਿਆਂ ਦਾ ਸਮਾਂ ਲਾਭਕਾਰੀ ਬਣਾਇਆ ਜਾ ਰਿਹਾ। ਲੋਕਾਂ ਦਾ ਕਹਿਣਾ ਹੈ ਕਿ ਜਿੱਥੇ ਇੱਕ ਪਾਸੇ ਹੜ੍ਹ ਕਾਰਨ ਜੀਵਨ ਮੁਸ਼ਕਲ ਹੋਇਆ ਪਿਆ ਹੈ, ਉੱਥੇ ਇਹ ਕੋਸ਼ਿਸ਼ ਬੱਚਿਆਂ ਅਤੇ ਪਰਿਵਾਰਾਂ ਲਈ ਹਿੰਮਤ ਦਾ ਕੰਮ ਕਰ ਰਹੀ ਹੈ। ਇਹ ਉਦਾਹਰਣ ਸਾਫ਼ ਦੱਸਦੀ ਹੈ ਕਿ ਮੁਸ਼ਕਲ ਹਾਲਾਤਾਂ ਵਿੱਚ ਵੀ ਸਿੱਖਿਆ ਕਦੇ ਵੀ ਰੁਕਣੀ ਨਹੀਂ ਚਾਹੀਦੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਜ਼ਿਲ੍ਹਾ ਸਿੱਖਿਆ ਅਫਸਰ, ਸੈਕੰਡਰੀ ਸਿੱਖਿਆ ਫਿਰੋਜ਼ਪੁਰ। ਇੱਥੇ ਟੈਂਡੀ ਵਾਲੇ ਸਾਡੇ ਨੇੜੇ ਪਿੰਡ ਪੈਂਦਾ ਬਾਰਡਰ ਦੇ, ਉੱਥੇ ਪਾਣੀ ਆ ਗਿਆ ਸੀ ਤੇ ਪਰਸੋਂ ਦਾ ਜਿਹੜਾ ਹੈ ਇਹ centre government senior secondary school Bareke ਨੇ ਇਵੈਕੂਏਸ਼ਨ ਸੈਂਟਰ ਬਣਾਇਆ ਹੋਇਆ ਹੈ। ਤਾਂ ਇੱਥੇ ਜਿਹੜਾ ਹੈ ਉਸ ਪਿੰਡ ਦੇ ਲੇਡੀਜ਼ ਨੇ, ਬੱਚੇ ਨੇ, ਉਹਨਾਂ ਨੇ ਆ ਕੇ ਸਟੇ ਕੀਤਾ ਹੈ। ਤਾਂ ਬੱਚਿਆਂ ਨੂੰ ਬਿਜ਼ੀ ਰੱਖਣ ਵਾਸਤੇ ਸਾਡੇ ਅਧਿਆਪਕ ਵਲੰਟੀਅਰਲੀ ਇਹਨਾਂ ਦੀਆਂ ਕਲਾਸਿਸ ਲਗਾ ਰਹੇ ਨੇ, ਬੱਚਿਆਂ ਨੂੰ ਡਰਾਇੰਗ ਸ਼ੀਟਸ ਤੇ ਕੋਈ ਨਾ ਕੋਈ ਕੰਮ ਕਰਵਾ ਰਹੇ ਹੈ। ਤਾਂ ਬੱਚੇ ਕਾਫੀ ਔਰ ਜਿਹੜੇ ਪੇਰੈਂਟਸ ਨੇ ਉਹ ਵੀ ਕਾਫੀ ਸੈਟੀਸਫਾਈਡ ਨੇ ਤੇ ਠੀਕ ਚੱਲ ਰਿਹਾ ਜੀ ਇਹ ਪ੍ਰਬੰਧ। ਅਸੀਂ ਸਰ ਪੂਰਾ ਇਨਸ਼ੋਰ ਕਰ ਰਹੇ ਹਾਂ, ਸਾਡੇ ਸਾਰੇ ਜਿੰਨੀ ਵੀ ਪ੍ਰਸ਼ਾਸਨ ਵੱਲੋਂ ਹੈ, ਸਾਡੇ ਸਟਾਫ ਮੈਂਬਰਸ ਨੇ ਸਾਰੇ ਲੱਗੇ ਹੋਏ ਆ, ਹੈਲਥ ਡਿਪਾਰਟਮੈਂਟ ਵਾਲੇ ਵੀ ਸਾਰੇ ਆਪਣੇ ਵੱਲੋਂ ਪੂਰੀਆਂ ਐਫਰਟਸ ਕਰ ਰਹੇ ਨੇ ਕਿ ਕਿਸੇ ਵੀ ਪਬਲਿਕ ਨੂੰ, ਬੱਚਿਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਉਣ ਦਿੱਤੀ ਜਾਵੇ।
ਹਾਂਜੀ, ਮੈਂ ਕੰਪਿਊਟਰ ਟੀਚਰ ਬਾਰੇ ਕੇ ਇਸ ਸਕੂਲ ਦੇ ਵਿੱਚ ਬੱਚਿਆਂ ਨੂੰ ਕੰਪਿਊਟਰ ਕਰਵਾਉਂਦੀ ਹਾਂ। ਇਸ ਸਕੂਲ ਦੇ ਵਿੱਚ ਹੜ੍ਹ ਪੀੜਿਤ ਜਿਹੜੇ ਹੈਗੇ ਹੈ, ਕਾਫੀ ਸਾਰੇ ਬੱਚੇ ਔਰ ਕਾਫੀ ਸਾਰੇ ਜਿਹੜੇ ਲੋਕ ਹੈ ਉਹ ਆਏ ਹੋਏ ਨੇ, ਜਿਹੜੇ ਕਿ ਤਿੰਨ ਦਿਨ ਤੋਂ ਇੱਥੇ ਰੁਕੇ ਹੋਏ ਹੈ। ਇੱਥੇ ਉਹਨਾਂ ਬੱਚਿਆਂ ਨੂੰ ਪ੍ਰੋਪਰ ਪੜ੍ਹਾਇਆ ਜਾ ਰਿਹਾ ਹੈ, ਉਹਨਾਂ ਦੀਆਂ ਕਲਾਸਾਂ ਲਿੱਤੀਆਂ ਜਾ ਰਹੀਆਂ ਔਰ ਈਵਨ ਸਾਡੇ ਜਿਹੜੇ ਮਿਡ ਡੇ ਮੀਲ ਵਾਲੇ ਵਰਕਰ ਨੇ, ਉਹਨਾਂ ਦੁਆਰਾ ਇੱਥੇ ਖਾਣਾ ਵੀ ਦਿੱਤਾ ਜਾ ਰਿਹਾ ਹੈ। ਸਾਰੇ ਉਹ ਇੱਥੇ ਕੰਮ ਕਰਵਾਏ ਜਾ ਰਹੇ ਹੈ, ਮਤਲਬ ਪੂਰਾ ਪ੍ਰੋਪਰ ਉਹਨਾਂ ਦਾ ਧਿਆਨ ਰੱਖਿਆ ਜਾ ਰਿਹਾ ਹੈ। ਇਸ ਵਾਸਤੇ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੀ ਹਾਂ ਕਿ ਜਿਹੜੇ ਕਿ ਉਹ ਇਹਨਾਂ ਵਾਸਤੇ ਇੰਨਾ ਕੁਝ ਕਰਦੇ ਪਏ ਨੇ।
ਮੇਰਾ ਨਾਮ ਸਲੋਚਨਾ ਹੈ। ਮੈਂ ਪਿੰਡ ਟਿੱਡੀ ਵਾਲੀ ਦੀ ਰਹਿਣ ਵਾਲੀ ਹਾਂ। ਸਾਡਾ ਜ਼ਿਲ੍ਹਾ ਜ਼ਿਲ੍ਹਾ ਫਿਰੋਜ਼ਪੁਰ ਹੈ। ਸਾਡੇ ਪਿੰਡ ਵਿੱਚ ਅੱਗੇ ਹੜ੍ਹ ਆ ਗਿਆ ਸੀ, ਜਿਸ ਕਾਰਨ ਸਾਨੂੰ ਸਰਕਾਰ ਵੱਲੋਂ ਬਾਰੇ ਕਿਆ ਜਗ੍ਹਾ ਮਿਲੀ ਹੈ ਸਕੂਲ ਦੇ ਵਿੱਚ, ਜੋ ਸਾਡੀ ਆਨਲਾਈਨ ਕਲਾਸਾਂ, ਡਰਾਇੰਗ ਵਾਲੀਆਂ ਸ਼ੀਟਾਂ 'ਤੇ ਸਾਨੂੰ ਡਰਾਇੰਗ ਕਰਾਈ ਜਾ ਰਹੀ ਹੈ। ਪੜ੍ਹਾਈ ਲਿਖਾਈ ਹੋ ਸਾਡੀ ਵਧੀਆ ਹੋ ਰਹੀ ਹੈ। ਸਾਨੂੰ ਖਾਣਾ ਸਭ ਕੁਝ ਵਧੀਆ ਮਿਲ ਰਿਹਾ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਸਰਕਾਰਾਂ ਨੇ ਸਾਨੂੰ ਇੰਨਾ ਵਧੀਆ ਖਾਣ ਪੀਣ ਨੂੰ ਜਗ੍ਹਾ ਦਿੱਤੀ ਹੈ, ਰਹਿਣ ਨੂੰ। ਅਸੀਂ ਉਹਨਾਂ ਦਾ ਧੰਨਵਾਦ।
ਮੇਰਾ ਨਾਮ ਸੰਨੀ ਹੈ, ਮੇਰਾ ਪਿੰਡ ਟੇਂਡੀ ਵਾਲਾ ਹੈ ਅਤੇ ਸਾਡੇ ਪਿੰਡ ਵਿੱਚ ਪਾਣੀ ਆ ਗਿਆ ਅਤੇ ਸਰਕਾਰ ਦੀ ਟੀਮ ਨੇ ਸਾਨੂੰ ਇੱਥੇ ਲਿਆਂਦਾ ਹੈ ਅਤੇ ਇੱਥੇ ਅਸੀਂ ਪੜ੍ਹਾਈ ਲਿਖਾਈ ਵਧੀਆ ਕਰ ਰਹੇ ਹਾਂ ਅਤੇ ਖਾਣਾ ਪੀਣਾ ਵਾਧੂ ਹੈ ਅਤੇ ਹੋਰ ਅਸੀਂ ਇੱਥੇ ਵਧੀਆ ਪੜ੍ਹ ਰਹੇ ਹਾਂ ਅਤੇ ਡਰਾਇੰਗ ਡਰੂਇੰਗ ਕਰ ਰਹੇ ਹਾਂ।
ਤੇ ਘਰ ਦੇ ਕਿੱਥੇ ਤੁਹਾਡੇ? ਸਾਰੇ ਇੱਥੇ ਹੀ?
ਘਰ ਦੇ ਸਾਰੇ ਇੱਥੇ ਆ, ਦੋ ਦੋ ਹੈ ਮੇਰੇ ਮੰਮੀ ਡੈਡੀ ਘਰ 'ਚ ਹੈਗੇ ਆ ਤੇ ਮਾਲ ਡੰਗਰ ਦਾ ਕਰਦੇ ਪਏ ਇਸ ਲਈ ਅਸੀਂ ਇੱਥੇ ਆ ਗਏ ਹਾਂ ਤੇ ਸਰਕਾਰ ਇੱਥੇ ਵਾਧੂ ਖਾਣਾ ਪੀਣਾ ਇੱਥੇ ਹੈਗਾ।
ਕਿਆ ਕਿਆ ਮਿਲਦਾ ਤੁਹਾਨੂੰ?
ਇੱਥੇ ਸਬਜ਼ੀ ਪਨੀਰ ਦੀ ਮਿਲਦੀ ਹੈ, ਦੁੱਧ ਮਿਲਦਾ ਰਾਤੀ ਸੌਣ ਲੱਗਿਆ ਤੇ ਹੋਰ ਦਵਾ ਰੋਟੀ ਸਭ ਕੁਝ ਮਿਲਦਾ।
ਕੈਮਰੇ 'ਚ ਦੇਖ ਕੇ ਬੋਲੋ।
ਮੇਰਾ ਨਾਮ ਲక్ష్ਮੀ ਹੈ। ਅਸੀਂ ਗੱਟੀ ਰਾਜੋ ਕੇ ਸਕੂਲ ਤੋਂ ਆਏ ਸੀ ਤੇ ਇੱਥੇ ਸਾਡੇ ਪਿੰਡ ਟੈਂਡੀ ਵਾਲਾ ਤੇ ਇੱਥੇ ਪਾਣੀ ਸਾਡੇ ਘਰੇ ਆ ਗਿਆ ਸੀ। ਅਸੀਂ ਤਾਂ ਆਏ ਸੀ ਇੱਥੇ। ਇੱਥੇ ਸਾਨੂੰ ਰਹਿਣ ਨੂੰ ਵਧੀਆ ਜਗ੍ਹਾ ਮਿਲ ਰਹੀ ਹੈ, ਖਾਣ ਪੀਣ ਨੂੰ ਵੀ ਵਧੀਆ ਹੈ ਤੇ ਇੱਥੇ ਤੇ ਸਾਨੂੰ ਲੈ ਕੇ ਆਏ ਸੀ ਬਾਹਰ ਦੇ ਸਰਕਾਰ ਤੇ ਇੱਥੇ ਸਾਨੂੰ ਵਧੀਆ ਮਿਲ ਰਿਹਾ।